ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਈ ਆਪਣੀ ਤੀਹ ਮਈ ਦੋ ਹਜ਼ਾਰ ਪੱਚੀ ਤੇ ਮੌਸਮ ਅੱਜ ਬਹੁਤ ਵਧੀਆ ਆ। ਰਾਤੀ ਮੀਂਹ ਪਿਆ ਸੀਗਾ, ਮੌਸਮ ਠੰਡਾ ਹੋ ਗਿਆ। ਤੇ ਅੱਗੇ ਜਾ ਕੇ ਦੇਖਦੇ ਆ ਵੀ ਸਬਜ਼ੀ ਮੰਡੀ ਠੰਡੀ ਆ ਤੇ ਗਰਮ ਆ। ਦੇਖਦੇ ਆ ਰੇਟਾਂ ਦਾ ਕੀ ਹਿਸਾਬ ਕਿਤਾਬ ਆ। ਚਲੋ ਸ਼ੁਰੂਆਤ ਕਰਦੇ ਹਾਂ ਇੱਧਰੋਂ ਅੱਜ, ਹੌਲੀ ਹੌਲੀ ਤੁਰੇ ਜਾਂਦੇ ਆ, ਦੇਖਦੇ ਕੀ ਕਹਿੰਦੇ ਅੱਜ ਦੇ ਮੰਡੀਆਂ ਦੇ ਭਾਅ। ਹਲਵਾ ਅੱਜ ਰਿਹਾ ਜੀ ਪੰਜ ਰੁਪਏ ਕਿਲੋ, ਪੰਜ ਰੁਪਏ ਕਿਲੋ ਹਲਵਾ, ਤਾਜ਼ਾ ਹਲਵਾ ਅੱਜ ਵਾਲਾ ਪੰਜ ਰੁਪਏ। ਲਓ ਜੀ, ਵਧੀਆ ਭਿੰਡੀ ਦਸ ਰੁਪਏ ਕਿਲੋ, ਦਸ ਰੁਪਏ ਕਿਲੋ ਭਿੰਡੀ। ਹਾਂਜੀ, ਗੋਭੀ ਬਹੁਤ ਵਧੀਆ ਕੁਆਲਿਟੀ ਵਾਲੀ, ਸਿਰਫ ਤੀਹ ਰੁਪਏ, ਤੀਹ ਰੁਪਏ ਕਿਲੋ, ਇੱਕਦਮ ਤਾਜ਼ਾ ਸ਼ਿਮਲੇ ਤੋਂ ਆਈ ਆ, ਤੀਹ ਰੁਪਏ ਕਿਲੋ ਗੋਭੀ।
ਉਨੱਤੀ ਰੁਪਏ ਮੀਟਰ।
ਬੈਂਗਣ ਹੈ ਜੀ ਸੌ ਰੁਪਏ ਲਿਫਾਫਾ। ਛੱਲੀਆਂ ਦਾ ਰੇਟ ਅੱਜ ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਛੱਲੀ। ਹਾਂਜੀ, ਸ਼ਿਮਲਾ ਮਿਰਚ ਇੱਕ ਨੰਬਰ ਕੁਆਲਿਟੀ ਵੇ ਦੋ ਸੌ ਅੱਸੀ ਲਿਫਾਫਾ, ਸਤਾਰਾਂ ਕਿਲੋ ਭਰਤੀ। ਹਾਂਜੀ, ਫਲੀਆਂ ਬੀਨਸ ਲੰਬੀ ਫੀਨ ਬਹੁਤ ਵਧੀਆ, ਦੇਖੋ ਕੁਆਲਿਟੀ, ਇਹ ਦੇਖੋ ਤੀਹ ਰੁਪਏ ਕਿਲੋ। ਹਾਂਜੀ, ਖੰਭਾ ਸੌ ਰੁਪਏ ਕਿਲੋ, ਸੌ ਦੀਆਂ ਖੰਭਾ। ਹਾਂਜੀ, ਟਮਾਟਰ ਇੱਕਦਮ ਇਹ ਸੌ ਰੁਪਏ ਹੋਇਆ, ਸੌ ਰੁਪਏ ਦਾ ਕਰੇਟ। ਮੰਡੀ 'ਚ ਰਸ਼ ਅੱਜ ਕਾਫੀ ਆ, ਉੱਦਾਂ ਨੋਰਮਲ ਡੇ ਵਾਲਾ ਹੀ ਕੰਮ ਆ। ਮਟਰ ਹੋਇਆ ਅੱਜ ਪੱਚੀ ਰੁਪਏ ਕਿਲੋ, ਪੱਚੀ ਰੁਪਏ ਮਟਰ।
ਵਾਲੇ ਗਾਜਰ ਵਾਲੇ, ਹਰੀ ਮਿਰਚ ਵਾਲੇ, ਗਾਜਰ ਵਾਲੇ, ਹਰੀ ਮਿਰਚ ਦਸ ਰੁਪਏ ਕਿਲੋ।
ਹਾਂਜੀ, ਹਰੀ ਮਿਰਚ ਦਸ ਰੁਪਏ ਕਿਲੋ, ਹਾਏ ਬਹੁਤ ਵਧੀਆ ਕੁਆਲਿਟੀ ਵਾਲੀ ਦਸ ਰੁਪਏ ਕਿਲੋ। ਆਹ ਦੇਖੋ ਸਭ ਤੋਂ ਕੌੜੀ ਮਿਰਚ ਵੀਹ ਰੁਪਏ ਕਿਲੋ, ਸਭ ਤੋਂ ਕੌੜੀ ਮਿਰਚ, ਇਹ ਦੂਰ ਤੱਕ ਮਹਿਕਦੀ ਆ। ਇਹ ਨਿੰਬੂ ਅੱਜ ਪੰਤਾਲੀ ਰੁਪਏ ਕਿਲੋ, ਪੰਤਾਲੀ ਰੁਪਏ ਕਿਲੋ। ਹਾਂਜੀ, ਗੋਲਡਨ ਵਧੀਆ ਅੱਜ ਰਿਹਾ ਇਹ ਨੌ ਰੁਪਏ, ਨੌ ਰੁਪਏ ਕਿਲੋ ਗੋਲਡਨ। ਕਾਫੀ ਗੋਲਡਨ ਆਇਆ ਤੇ ਉਹੀ ਰੇਟ ਨੌ ਰੁਪਏ ਕਿਲੋ। ਹਾਂਜੀ, ਸਬਜ਼ੀ ਤੋਂ ਬਾਅਦ ਹੁਣ ਚੱਲਾਂਗੇ ਫਰੂਟ ਮੰਡੀ ਵਾਲਾ। ਸਬਜ਼ੀ ਦਾ ਅੱਜ ਰੇਟ ਘੱਟ ਹੀ ਰਹੇ ਆ। ਹੁਣ ਦੇਖਦੇ ਹਾਂ ਫਰੂਟ ਮੰਡੀ ਕੀ ਹਵਾ ਆ। ਹਾਂਜੀ, ਅੱਜ ਸ਼ੁਰੂਆਤ ਕਰਾਂਗੇ ਪਹਿਲਾਂ ਮੌਸੰਮੀ ਤੋਂ। ਮੌਸੰਮੀ ਰਹੀ ਅੱਜ ਛੇ ਸੌ ਦੀ ਦਸ ਕਿੱਲੋ। ਹਾਂਜੀ, ਲੀਚੀ ਸਾਢੇ ਸੱਤ ਸੌ ਦੀ, ਸਾਢੇ ਸੱਤ ਸੌ ਲੀਚੀ, ਸਾਢੇ ਸੱਤ ਸੌ ਲੀਚੀ।
ਅੰਬ ਪੈਂਹਠ ਰੁਪਏ ਕਿਲੋ, ਲੋ ਕੁਆਲਿਟੀ ਵਾਲਾ ਪੈਂਤੀ ਰੁਪਏ ਕਿਲੋ। ਦੁਸਹਿਰੀ ਅੰਬ ਪੰਤਾਲੀ।
ਸੰਧੂਰੀ ਅੰਬ ਪੰਤਾਲੀ ਰੁਪਏ ਕਿੱਲੋ।
ਹਾਂਜੀ, ਪਹੁੰਚ ਗਏ ਅੱਜ ਪੈਂਹਠ ਨੰਬਰ ਬਾਬਾ ਫਰੂਟ ਟ੍ਰੇਡ ਤੇ। ਕਰਦੇ ਆ ਸ਼ਾਹ ਨਾਲ ਗੱਲ ਹੈ, ਚਾਹ ਪੀ ਰਹੇ ਆ। ਹਾਂਜੀ, ਤੋਤਾ ਤੋਤਾ ਅੱਜ ਵਧੀਆ ਮਿਲਿਆ ਜੀ ਤੁਹਾਨੂੰ ਤੀਹ ਰੁਪਏ ਕਿਲੋ ਤੋਤਾ, ਤੋਤਾ ਮੈਂਗੋ। ਇਸ ਤੋਂ ਬਾਅਦ ਗੱਲ ਕਰਾਂਗੇ ਅਨਾਰ ਦੀ।
ਹੁਣ ਯਾਦ ਕਰੂੰ ਉਹਨੂੰ ਵੀ।
ਅਨਾਰ ਅਨਾਰ ਦਸ ਕਿਲੋ ਵਿਕਿਆ ਅੱਜ ਨੌ ਸੌ ਦਾ। ਰੇਟ ਡਿਸਕਾਊਂਟ ਹੋ ਗਿਆ ਸੱਤ ਸੌ ਰੁਪਇਆ, ਦਸ ਕਿਲੋ ਸੱਤ ਸੌ ਰੁਪਇਆ। ਹਾਂਜੀ, ਐਪਲ ਅੱਜ ਵੀ ਬਾਕਸ ਰਿਹਾ ਸਾਢੇ ਚੌਦਾਂ ਸੌ ਦਾ ਬਾਕਸ। ਹੈਲੋ, ਹਾਂਜੀ ਹਾਂਜੀ ਵਿਕਿਆ ਪਾਈਨਐਪਲ ਤੇਤੀ ਰੁਪਏ ਕਿਲੋ। ਅੰਗੂਰ ਅੱਜ ਹੈ ਹਜ਼ਾਰ ਰੁਪਏ ਬਾਕਸ।
ਅਜੇ ਆਈ ਸਾਲਿਆ ਅੱਠ ਸੌ ਕੀ ਮਿਲਣਾ ਤੈਨੂੰ।
ਹਾਂਜੀ, ਹਰਾ ਨਾਰੀਅਲ ਅੱਜ ਤੁਹਾਨੂੰ ਮਿਲੇਗਾ ਤਰੇਹਠ ਰੁਪਏ, ਸਿਕਸਟੀ ਥ੍ਰੀ ਪਰ ਪੀਸ। ਬੋਬੀ ਤਿੰਨ ਸੌ, ਬੋਬੀ ਤਿੰਨ ਸੌ ਦਾ। ਮਟਰ ਵੀਹ ਰੁਪਏ ਆ ਜਿਹੜੇ।
ਬੋਲ ਲਓ ਦੁਬਾਰਾ।
ਇਹ ਮਟਰ ਹੋਏ ਵੀਹ ਰੁਪਏ। ਅਰਬੀ ਅੱਜ ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ ਅਰਬੀ। ਅਦਰਕ ਭੋਪਾਲ, ਮਿਸਟਰ ਭੋਪਾਲ ਵੇਚ ਰਿਹਾ ਅਦਰਕ ਸੱਤਰ ਰੁਪਏ ਕਿਲੋ। ਜੀ, ਪਿਆਜ਼ ਦਸ ਰੁਪਏ ਕਿਲੋ ਪਿਆਜ਼।
ਮਾਲ ਵਧੀਆ ਹੈ, ਸੁਪਰ ਵੀ ਆਈ ਪੀ।
ਇਹ ਵਾਲਾ ਦਸ ਰੁਪਏ ਕਿਲੋ ਪਿਆਜ਼।
ਸੁੱਕਾ ਮਾਲ ਹੈ ਬਿਲਕੁਲ।
ਬਿਲਕੁਲ ਸੁੱਕਾ ਨਾਸਿਕ ਵਾਲਾ। ਬਾਰਾਂ ਵਾਲਾ ਦਸ ਰੁਪਏ ਹੋ ਗਿਆ ਅੱਜ। ਹਾਂਜੀ, ਇਹ ਸੀ ਅੱਜ ਕੁੱਲ ਮਿਲਾ ਕੇ ਜਲੰਧਰ ਸਬਜ਼ੀ ਤੇ ਫਲ ਤੇ ਸਬਜ਼ੀਆਂ ਦੇ ਰੇਟ। ਹਰ ਰੋਜ਼ ਦੇ ਰੇਟ ਜਾਣਨ ਲਈ ਸਾਡੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਫੋਲੋ ਕਰ ਲਓ। ਧੰਨਵਾਦ ਜੀ।